ਤੁਸੀਂ ਦੇਖ ਰਹੇ ਹੋ Dainiksavera TV, ਮੈਂ ਹਾਂ ਸੰਦੀਪ ਸ਼ਰਮਾ। ਸੋ BJP ਪਾਰਟੀ ਵੱਲੋਂ ਅੱਜ ਹਰ ਘਰ ਤਿਰੰਗਾ ਯਾਤਰਾ ਦਾ ਸ਼ੁਰੂਆਤ ਕੀਤੀ ਗਈ ਹੈ ਕਿ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਜਿੱਥੇ ਲੋਕਾਂ ਦੀ ਰਾਹਤ ਲਈ ਕਈ ਅਹਿਮ ਕਦਮ ਚੁੱਕੇ, ਉੱਥੇ ਹੀ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ। ਇਸੇ ਦੇ ਤਹਿਤ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਕਰੋੜ ਦੀ ਮੁਆਵਜ਼ਾ ਰਾਸ਼ੀ ਦਿੱਤੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ, ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਉਪਰਾਲਾ ਕੀਤਾ ਗਿਆ ਹੈ।
ਉਹਨਾਂ ਦਾ, ਮਾਨ ਸਾਹਿਬ ਦਾ, ਮੁੱਖ ਮੰਤਰੀ ਪੰਜਾਬ ਦਾ ਮੈਂ ਧੰਨਵਾਦ ਕਰਦਾ ਹਾਂ ਪਰਿਵਾਰ ਵੱਲੋਂ, ਆਪਣੇ ਵੱਲੋਂ, ਸਾਰੇ ਨਗਰ ਨਿਵਾਸੀਆਂ ਵੱਲੋਂ। ਹਾਂਜੀ, ਜੋ ਸਾਡੇ ਨਾਲ ਉਹ ਆਪਣਾ ਟਾਈਮ, ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਦੁੱਖ ਸਾਂਝਾ ਕਰਨ ਆਏ। ਹਾਂਜੀ, ਸਾਨੂੰ ਮਾਲੀ ਸਹਾਇਤਾ ਦੇ ਕੇ ਗਏ। ਹਾਂਜੀ, ਪਰਿਵਾਰ ਨੂੰ ਭਰੋਸਾ ਦੇ ਕੇ ਗਏ, ਬਾਕੀ ਕੋਈ ਬੇਟੀ ਨੂੰ ਜੋਬ ਦੇਵਾਂਗੇ, ਤੁਹਾਨੂੰ ਪੈਨਸ਼ਨ ਵੀ ਲਵਾਵਾਂਗੇ, ਬਾਕੀ ਸਾਨੂੰ ਮਾਲੀ ਸਹਾਇਤਾ ਇੱਕ ਕਰੋੜ ਦੀ ਰਾਸ਼ੀ ਦੇ ਗਏ।
ਪੰਜਾਬ ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ, ਤਾਂ ਉਹਨਾਂ ਦੇ ਪਰਿਵਾਰ ਨੂੰ ਇੱਕ ਇੱਕ ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ ਤੇ ਦਿੱਤਾ ਜਾਊਗਾ।
ਕਿਤੇ ਨਾ ਦੱਸ ਦਈਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਆਰਾ ਜਿਹੜੀ ਨੌਂ ਤੋਂ ਲੈ ਕੇ ਪੰਦਰਾਂ ਅਗਸਤ ਤੱਕ ਹਰ ਘਰ ਤਿਰੰਗਾ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਤਾਂ ਜ਼ਿਲ੍ਹਾ ਲੁਧਿਆਣਾ ਬੀਜੇਪੀ ਵੱਲੋਂ ਤਮਾਮ ਵਰਕਰਾਂ ਵੱਲੋਂ ਅੱਜ ਤਿਰੰਗਾ ਯਾਤਰਾ ਸ਼ੁਰੂ ਕੀਤੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਵਿੱਚ, ਜਿੱਥੇ ਅੱਜ ਤਮਾਮ ਬੀਜੇਪੀ ਵਰਕਰਾਂ ਵੱਲੋਂ ਅੱਜ ਹਰ ਘਰ ਤਿਰੰਗਾ ਯਾਤਰਾ ਦਾ ਜਿਹੜਾ ਆਗਾਜ਼ ਕੀਤਾ ਗਿਆ। ਕਿਤੇ ਨਾ ਕਿਤੇ ਦੱਸ ਦਈਏ ਕਿ ਨੌਂ ਤੋਂ ਪੰਦਰਾਂ ਜਿਹੜੀ ਅ, ਤਿਰੰਗਾ ਯਾਤਰਾ ਹੋ ਗਈ। ਪ੍ਰਧਾਨ ਜੀ ਖੜੇ। ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤਿਰੰਗਾ ਯਾਤਰਾ ਜਿਹੜੀ ਹੈਗੀ ਆ, ਕਿਸ ਤਰ੍ਹਾਂ ਦੇਖਦੇ ਹੋ?
ਚੱਲਦੇ ਚੱਲਦੇ ਚੱਲਦੇ। ਦੇਖੋ, ਸਾਡਾ ਦੇਸ਼ ਅੱਜ ਆਜ਼ਾਦੀ ਦਾ ਬੜਾ ਸੁਖੇਵਾਂ ਪਖਵਾੜੇ ਚੋਂ ਅਸੀਂ ਗੁਜ਼ਰ ਰਹੇ ਹਾਂ ਔਰ ਸਾਰੇ ਰਲ ਮਿਲ ਕੇ ਇਸ ਆਜ਼ਾਦੀ ਦੇ ਦਿਹਾੜੇ ਨੂੰ ਸੈਲੀਬ੍ਰੇਟ ਕਰ ਰਹੇ ਨੇ। ਲੋਕਾਂ 'ਚ ਬਹੁਤ ਉਤਸ਼ਾਹ ਔਰ ਪਿਆਰ ਹੈ। ਸਾਡੀਆਂ ਮਹਿਲਾਵਾਂ ਮਾਤਰ ਸ਼ਕਤੀ, ਅੱਜ ਮਹਿਲਾ ਮੋਰਚੇ ਵੱਲੋਂ ਨਾਰਥ ਹਲਕੇ ਦੇ ਵਿੱਚ ਸਾਰੇ ਮੰਡਲ ਪ੍ਰਧਾਨਾਂ ਦੇ ਸਹਿਯੋਗ ਦੇ ਨਾਲ, ਸਾਰੇ ਬੀਜੇਪੀ ਦੇ ਪ੍ਰਮੁੱਖ ਕਾਰਜਕਰਤਾ ਦੇ ਸਹਿਯੋਗ ਦੇ ਨਾਲ ਇਸ ਵਿਸ਼ਾਲ ਤਿਰੰਗਾ ਯਾਤਰਾ ਨੂੰ ਕੱਢਿਆ ਜਾ ਰਿਹਾ। ਇਸ ਤਰ੍ਹਾਂ ਦੀਆਂ ਤਿਰੰਗਾ ਯਾਤਰਾ ਅਸੀਂ ਹਰੇਕ ਹਲਕੇ 'ਚ, ਹਰੇਕ ਕੌਂਸਟੀਚੁਐਂਸੀ ਦੇ ਵਿੱਚ ਕੱਢਣ ਜਾ ਰਹੇ ਹਾਂ ਔਰ ਲੋਕਾਂ ਦਾ ਉਤਸ਼ਾਹ ਦੇਖਦੇ ਤੇ ਬਣਦਾ, ਕਿਉਂਕਿ ਮੇਰੀ ਆਜ਼ਾਦੀ ਦਾ ਆਨੰਦ ਮਾਣਨਾ ਮੇਰੇ ਲਈ ਸਾਰੇ ਧਰਮਾਂ ਤੋਂ ਉੱਤੇ ਆ, ਸਾਰੇ ਤਿਉਹਾਰਾਂ ਤੋਂ ਵੱਧ ਕੇ ਆ, ਜਦੋਂ ਮੈਂ ਆਪਣੀ ਦੇਸ਼ ਦੇ ਉਹਨਾਂ ਸ਼ੂਰਵੀਰਾਂ ਨੂੰ ਨਤਮਸਤਕ ਵੀ ਉਹਨਾਂ ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਸਾਨੂੰ ਆਜ਼ਾਦੀ ਦਿੱਤੀ, ਅਸੀਂ ਉਹਨਾਂ ਨੂੰ ਨਤਮਸਤਕ ਵੀ ਹੋ ਰਹੇ ਹਾਂ ਔਰ ਇਸ ਆਜ਼ਾਦੀ ਦਾ ਆਨੰਦ ਵੀ ਮਾਣ ਰਹੇ ਹਾਂ।
ਸਰ, ਇਹ ਤਾਂ ਪ੍ਰਧਾਨ ਮੰਤਰੀ ਨੇ ਬਹੁਤ ਵੱਡਾ ਮੈਸੇਜ ਦਿੱਤਾ ਸੀ, ਨੌ ਤੋਂ ਲੈ ਕੇ ਪੰਦਰਾਂ ਅਗਸਤ ਤੱਕ ਹਰ ਘਰ ਤਿਰੰਗਾ ਲਹਿਰਾਊਗਾ। ਕੀ ਮੁਹਿੰਮ ਲਗਾਤਾਰ ਲੱਗ ਰਿਹਾ ਵੀ ਬੜਾ ਜੋਸ਼ ਹੈ?
ਦੇਖੋ, ਲੁਧਿਆਣੇ ਸ਼ਹਿਰ 'ਚ ਸਾਡਾ ਇੱਕ ਲੱਖ ਤਿਰੰਗਾ ਫਹਿਰਾਉਣ ਦਾ ਟਾਰਗੇਟ ਆ ਔਰ ਹਰੇਕ ਕਾਰਿਆਕਰਤਾ ਇਸ ਮੁਹਿੰਮ ਦੇ ਵਿੱਚ ਜੁੜਿਆ ਹੋਇਆ। ਅਸੀਂ ਹਰ ਘਰ ਦੇ ਵਿੱਚ ਤਿਰੰਗਾ ਫਹਿਰਾ ਕੇ ਇਸ ਪ੍ਰੋਗਰਾਮ ਨੂੰ ਸੈਲੀਬ੍ਰੇਟ ਕਰਨ ਜਾ ਰਹੇ ਹਾਂ। ਰੁਕ ਜਾਓ, ਰੁਕ ਜਾਓ, ਰੁਕ ਜਾਓ। ਇਸ ਪ੍ਰੋਗਰਾਮ ਨੂੰ ਸੈਲੀਬ੍ਰੇਟ ਕਰ ਰਹੇ ਹਾਂ ਔਰ ਬੜੇ ਵਧੀਆ ਢੰਗ ਦੇ ਨਾਲ ਇਹ ਪ੍ਰੋਗਰਾਮ ਹੋਏਗਾ ਔਰ ਹਰ ਘਰ ਦੇ ਵਿੱਚ ਪੰਜਾਬ ਦਾ, ਲੁਧਿਆਣੇ ਦਾ, ਹਰ ਇੱਕ ਗਲੀ ਕੁੱਚੇ ਦਾ ਕਾਰਿਆਕਰਤਾ ਇਸ ਪ੍ਰੋਗਰਾਮ 'ਚ ਸ਼ਮੂਲੀਅਤ ਕਰਕੇ ਹਰ ਘਰ ਤੇ ਜਦੋਂ ਸਾਡਾ ਆਜ਼ਾਦੀ ਦਾ ਪ੍ਰਤੀਕ, ਸਾਡੀ ਮਾਨ ਦਾ ਪ੍ਰਤੀਕ ਧਵਜ ਭਗਵਾ ਇਹ ਸਾਡਾ ਲਹਿਰਾਏਗਾ ਤਿਰੰਗਾ, ਤੇ ਸਾਨੂੰ ਸਾਰਿਆਂ ਨੂੰ ਫਖਰ ਔਰ ਮਾਣ ਹੋਏਗਾ। ਮੈਨੂੰ ਮੇਰੇ ਦੇਸ਼ ਨਾਲ, ਮੇਰੇ ਸਮਾਜ ਨਾਲ ਜੁੜਨ ਦਾ ਔਰ ਉਹਦੇ ਲਈ ਕੁਝ ਕਰਨ ਮਿਟਣ ਦਾ ਇੱਕ ਜਜ਼ਬਾ ਜਾਗੇਗਾ।
ਸੋ ਇਹ ਸੀ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ। ਤੇ ਕਿਤੇ ਕਿਤੇ ਐਸ ਐਮ ਨਾਲ ਮੌਜੂਦ ਹੈ ਜ਼ਿਲ੍ਹਾ ਮਹਿਲਾ ਪ੍ਰਧਾਨ ਸ਼ੀਨੂ ਚੁੱਗ ਜੀ। ਮੈਡਮ, ਕਿਸ ਤਰ੍ਹਾਂ ਦੇ ਦੋ ਮਹਿਲਾਵਾਂ ਦਾ ਪੂਰਾ ਮੋਰਚਾ ਸੰਭਾਲਿਆ ਹੈ, ਹਰ ਘਰ ਤਿਰੰਗਾ, ਕਿਸ ਤਰ੍ਹਾਂ ਦੇ ਮੁਹਿੰਮ ਨੂੰ?
ਭਾਰਤ ਦੇਸ਼ ਆਪਣੀ ਮਾਤਰ ਸ਼ਕਤੀ ਵਾਸਤੇ ਹੀ ਜਾਣਿਆ ਜਾਂਦਾ ਹੈ। ਸ਼ਾਸਤਰਾਂ ਵਿੱਚ ਜਿਵੇਂ ਵਰਣਿਤ ਹੈਗਾ ਹੈ, ਯਤਰ ਨਾਰਯੰਤੇ ਪੂਜਤੇ ਤਤਰ ਰਮਨਤੇ ਦੇਵਤਾ, ਔਰ ਉਹ ਇੱਥੇ ਮਾਤਰ ਸ਼ਕਤੀ ਦੇ ਇਸ ਦਿਨ ਪਾਰਟਿਸਿਪੇਸ਼ਨ ਨਾਲ ਸਾਫ਼ ਨਜ਼ਰ ਆ ਰਿਹਾ ਹੈ ਕਿ ਨਾਰੀ ਹਰ ਕਿਸੇ ਦੇ ਨਾਲ ਕਦਮ ਦੇ ਕਦਮ ਨਾਲ ਮਿਲਾ ਕੇ ਆਜ਼ਾਦੀ ਦੇ ਟਾਈਮ 'ਚ ਵੀ ਅਗਰ ਤੁਸੀਂ ਦੇਖੋ ਤੇ ਲੇਡੀਜ਼ ਨੇ ਬਹੁਤ ਜ਼ਿਆਦਾ ਪਾਰਟਿਸਿਪੇਟ ਕੀਤਾ ਸੀ। ਤੇ ਅੱਜ ਦਾ ਦਿਨ ਕਿਤੇ ਨਾ ਕਿਤੇ ਉਹਨਾਂ ਨੂੰ ਯਾਦ ਕਰਨ ਵਾਸਤੇ, ਉਹਨਾਂ ਨੂੰ ਧੰਨਵਾਦ ਦੇਣ ਵਾਸਤੇ ਅਸੀਂ ਸਾਰੀ ਮਹਿਲਾ ਮੋਰਚਾ ਨਾਲ, ਬੀਜੇਪੀ ਦੀ ਸਾਰੀ ਟੀਮ ਨਾਲ ਇੱਥੇ ਆਏ ਹਾਂ, ਤਾਂ ਕਿ ਇੱਕ ਰਿਮਾਈਂਡਰ ਕਿ ਹਾਂ, ਅਸੀਂ ਉਹਨਾਂ ਨੂੰ ਭੁੱਲੇ ਨਹੀਂ, ਅਸੀਂ ਅੱਜ ਵੀ ਯਾਦ ਰੱਖਦੇ।
ਅਠੱਤਰਵਾਂ ਆਪਣਾ ਆਜ਼ਾਦੀ ਦਿਹਾੜਾ ਹੋਊਗਾ, ਕੀ ਲੱਗ ਰਿਹਾ ਬੱਚਿਆਂ 'ਚ ਵੀ ਜੋਸ਼ ਹੈ? ਇੱਕ ਦਿਨ ਵੈਸੇ ਹੀ ਬੜਾ ਜੋਸ਼ ਜਜ਼ਬਾ ਦੇਖਿਆ ਜਾਂਦਾ ਹਿੰਦੁਸਤਾਨੀ ਦੇ ਵਿੱਚ। ਲੱਗ ਰਿਹਾ ਇਸ ਟਾਈਮ ਜਿਹੜਾ ਪੂਰਾ ਭਾਰਤ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨੌ ਤੋਂ ਪੰਦਰਾਂ ਅਗਸਤ ਤੱਕ ਇੱਕ ਮੁਹਿੰਮ ਚਲਾਈ ਹੈ, ਲੱਗ ਰਿਹਾ ਵੀ ਪੂਰਾ ਜੋਸ਼ ਹੈ ਭਾਰਤ ਵਾਸੀਆਂ 'ਚ?
ਬਹੁਤ ਜ਼ਿਆਦਾ ਜੋਸ਼ ਹੈ ਔਰ ਇਹ ਕਿਧਰੇ ਨਾ ਕਿਧਰੇ ਜਿਵੇਂ ਤੁਸੀਂ ਯੁਵਾਵਾਂ ਦੀ ਗੱਲ ਕਰ ਰਹੇ ਹੋ ਕਿ ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਦੀ ਦੇਸ਼ ਭਗਤੀ ਕਿਧਰੇ ਨਾ ਕਿਧਰੇ ਆਉਣ ਵਾਲੇ ਉਹੀ ਸਾਡੇ ਉਹ ਰਹਿਣਗੇ ਸਤੰਭ ਜਿਹੜੇ ਕਿ ਸਾਡੇ ਦੇਸ਼ ਨੂੰ ਸਾਂਭ ਸਕਣਗੇ। ਤੇ ਉਹਨਾਂ ਦੀ ਜਿਹੜੀ ਇਹ ਮੁਹਿੰਮ ਹੈ ਕਿਧਰੇ ਨਾ ਕਿਧਰੇ ਅੱਜ ਨੂੰ ਦੇਖਦੇ ਹੋਏ ਨਹੀਂ ਹੈ, ਆਉਣ ਵਾਲੇ ਭਵਿੱਖ ਨੂੰ ਦੇਖਦੇ ਹੋਏ ਹੈ।
ਅਸੀਂ ਪਿੱਛੇ ਸੋਚ ਕੇ ਚੱਲੀਏ, ਸਾਡੇ ਬਜ਼ੁਰਗਾਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ ਇਸ ਦਿਹਾੜੇ ਲਈ। ਕਈ ਹਜ਼ਾਰਾਂ ਲੱਖਾਂ ਬੰਦਿਆਂ ਨੇ, ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਕੀਤੀਆਂ, ਜੋ ਅੱਜ ਦਾ ਦਿਨ ਨਸੀਬ ਹੋਇਆ। ਭਾਜਪਾ ਵੱਲੋਂ ਇੱਕ ਕੋਸ਼ਿਸ਼ ਕੀਤੀ ਜਾ ਰਹੀ ਆ ਹਰ ਘਰ ਤਿਰੰਗਾ। ਇਕੱਲੇ ਭਾਜਪਾ ਨਹੀਂ, ਪੂਰੇ ਦੇਸ਼ ਵੱਲੋਂ ਆ ਕਿ ਹਰ ਘਰ ਤਿਰੰਗਾ ਹੋਵੇ, ਆਪਣੇ ਸ਼ਹੀਦਾਂ ਨੂੰ ਯਾਦ ਕੀਤਾ ਜਾਵੇ, ਉਹਨਾਂ ਦੀ ਯਾਦ ਦੇ ਵਿੱਚ ਆ ਦਿਨ ਮਨਾ ਲਓ। ਭਾਵੇਂ ਜਿਵੇਂ ਇੱਕ ਬ੍ਰਿਕਸ਼ ਲੱਗਿਆ ਸੀਗਾ, ਉਹਨਾਂ ਦੇ ਬ੍ਰਿਕਸ਼ ਬੂਟਾ ਪਹਿਲਾਂ ਲੱਗਿਆ ਸੀ, ਹੁਣ ਅਸੀਂ ਉਹਦਾ ਫਲ ਖਾ ਰਹੇ ਹਾਂ, ਆਜ਼ਾਦੀ ਮਨਾ ਰਹੇ ਹਾਂ। ਨਹੀਂ ਤਾਂ ਹੁਣ ਜੇ ਉਹਨਾਂ ਫਾਈਟ ਕਰਦੇ ਤੇ ਅਸੀਂ ਗੁਲਾਮ ਦੇ ਗੁਲਾਮ ਰਹਿੰਦੇ। ਬਹੁਤ ਚੰਗਾ ਲੱਗ ਰਿਹਾ ਹੈ। ਅਸੀਂ ਵੀ ਕੋਸ਼ਿਸ਼ ਕਰਾਂਗੇ ਅੱਗੇ ਕੁਝ ਕਮੀਆਂ ਨੇ ਸਾਡੇ ਦੇਸ਼ 'ਚ, ਉਹਨੂੰ ਜਲਦ ਤੋਂ ਜਲਦ ਦੂਰ ਕਰਨ ਦੀ, ਤਾਂ ਜੋ ਹਰੇਕ ਤਬਕੇ ਦੇ ਲੋਕ ਵਧੀਆ ਤਰੀਕੇ ਨਾਲ ਆਜ਼ਾਦੀ ਮਨਾ ਸਕਣ।
ਕਿਸ ਤਰ੍ਹਾਂ ਦੇਖਦੇ ਹੋ ਵੀ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜਾ ਤਿਰੰਗਾ ਯਾਤਰਾ ਕੱਢੀ ਗਈ ਹੈ, ਲੱਗ ਰਿਹਾ ਵੀ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਆਪਣੇ ਆਜ਼ਾਦੀ ਘੁਲਾਟੀਆਂ ਦੇ ਬਾਰੇ ਕਾਫੀ ਉਹਨੂੰ ਜਾਗਰੂਕਤਾ ਮਿਲ ਸਕਦੀ ਹੈ?
ਬਿਲਕੁਲ ਜੀ ਬਿਲਕੁਲ, ਬੱਚਾ ਬੱਚਾ ਜਾਗਰੂਕ, ਪੜ੍ਹਿਆ ਲਿਖਿਆ ਬੱਚਾ। ਅੱਜ ਕੱਲ੍ਹ ਕਲਾਸਾਂ ਦੇ ਵਿੱਚ ਸਾਰੇ ਸਿਲੇਬਸ ਆ, ਬੱਚੇ ਸਿੱਖ ਰਹੇ ਆ, ਦੇਖ ਰਹੇ ਆ, ਦੇਖ ਕੇ ਜ਼ਿਆਦਾ ਅਸਰ ਹੁੰਦਾ ਜੀ। ਇੱਕ ਪ੍ਰੈਕਟੀਕਲ ਜਿਹੜੀ ਚੀਜ਼ ਹੁੰਦੀ ਹੈ, ਉਹਦੇ 'ਤੇ ਜ਼ਿਆਦਾ ਅਸਰ ਹੋ ਜਾਂਦਾ। ਹੁਣ ਅਸੀਂ ਸਲੇਮ ਟਾਬਰੀ 'ਚ ਜਿਹੜੀ ਯਾਤਰਾ ਕੱਢੀ ਹੈ, ਬੱਚੇ ਦੇਖ ਰਹੇ, ਬਜ਼ੁਰਗ ਦੇਖ ਰਹੇ, ਉਹ ਆਪਣੇ ਬੱਚਿਆਂ ਨੂੰ ਦੱਸਣਗੇ ਕਿ ਆਹ ਦਿਨ ਕਿਉਂ ਮਨਾਇਆ ਜਾ ਰਿਹਾ ਹੈ, ਕੀ ਕਾਰਨ ਸੀ, ਸਾਡੇ ਬਜ਼ੁਰਗ ਨੇ ਕੀ ਕੀ ਕੀਤਾ, ਉਹ ਪੂਰੀ ਹਿਸਟਰੀ ਦੱਸਣਗੇ। ਇਸ ਲਈ ਇੱਦਾਂ ਦੀਆਂ ਯਾਤਰਾਵਾਂ ਹੋਣੀਆਂ ਚਾਹੀਦੀਆਂ ਨੇ। ਬਹੁਤ ਅੱਛਾ ਜੀ।
ਪੂਰੇ ਭਾਰਤ ਦੇ ਵਿੱਚ ਭਾਜਪਾ ਵੱਲੋਂ ਜਿਹੜੀ ਆ ਹਰ ਘਰ ਤਿਰੰਗਾ ਜਿਹੜੀ ਯਾਤਰਾ ਦਾ ਮੁਹਿੰਮ ਨੂੰ ਸ਼ੁਰੂ ਕੀਤਾ ਗਿਆ। ਕਿਤੇ ਨਾ ਕਿਤੇ ਦੱਸ ਦਈਏ ਕਿ ਨੌਂ ਤੋਂ ਲੈ ਕੇ ਪੰਦਰਾਂ ਅਗਸਤ ਤੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹਰ ਘਰ ਤਿਰੰਗਾ ਦੀ ਜਿਹੜੀ ਇੱਕ ਮੁਹਿੰਮ ਨੂੰ ਸ਼ੁਰੂ ਕੀਤਾ ਹੈ। ਕਿਤੇ ਨਾ ਕਿਤੇ ਭਾਜਪਾ ਵਰਕਰਾਂ ਵੱਲੋਂ ਇਸ ਮੁਹਿੰਮ ਨੂੰ ਲੈ ਕੇ ਕਾਫੀ ਉਤਸ਼ਾਹ ਦੇਖਿਆ ਜਾ ਰਿਹਾ ਹੈ। ਤਾਂ ਹਰ ਘਰ ਤਿਰੰਗਾ ਔਰ ਉਹਨਾਂ ਆਜ਼ਾਦ ਦੇ ਘੁਲਾਟੀਆਂ ਨੂੰ ਯਾਦ ਕਰਨ ਦਾ ਇੱਕ ਬਹੁਤ ਵੱਡਾ ਦਿਨ ਵੀ ਹੈ। ਕੈਮਰਾਮੈਨ ਸਲਮਾਨ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।